ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤੁਹਾਡੇ ਨਗਰ ਦੇ ਸਾਬਕਾ ਸਰਪੰਚ ਸਰਬਜੀਤ ਸਿੰਘ ਜੀ ਅਲਾਲ ਪਾਸੋਂ ਸੁਣਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਕਿਵੇਂ ਕਿਉਂ ਜਿਤਾਉਣਾ ਜ਼ਰੂਰੀ ਆ। ਇੱਕ ਪਾਸੇ ਦਿੱਲੀ ਆ, ਦੂਜੇ ਪਾਸੇ ਪੰਜਾਬ ਆ। ਉਹ ਪਾਰਟੀਆਂ ਨੇ ਜਿਨ੍ਹਾਂ ਨੇ ਰਾਜ ਕੀਤਾ ਤੇ ਪੰਜਾਬ ਦਾ ਹਮੇਸ਼ਾ ਘਾਣ ਕੀਤਾ ਤੇ ਨੁਕਸਾਨ ਕੀਤਾ। ਉਸ ਤੋਂ ਇਲਾਵਾ ਇਹ ਆਗੂ ਨੇ ਜਿਹੜੇ ਪਾਰਟੀਆਂ ਦੇ, ਉਹ ਸਿਰਫ ਸਿਰਫ ਤੇ ਸਿਰਫ ਕੁਰਸੀ ਲਈ ਚੋਣ ਲੜਦੇ ਨੇ। ਜਦੋਂ ਕੁਰਸੀ ਤੇ ਬੈਠ ਜਾਂਦੇ ਨੇ ਤਾਂ ਜਿਹੜੇ ਵਾਅਦੇ ਤੇ ਪਹਿਲਾਂ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਬਦਲ ਜਾਂਦੀਆਂ ਨੇ। ਜੇਕਰ ਆਪਾਂ ਕਾਂਗਰਸ ਦੀ ਗੱਲ ਕਰੀਏ, ਉਹਨਾਂ ਨੇ ਸਾਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਉਂਦਿਆਂ ਸਾੜਿਆ। ਉਸ ਤੋਂ ਇਲਾਵਾ ਸਾਡਾ ਅਕਾਲ ਤਖਤ, ਹੋਰ ਅਨੇਕਾਂ ਗੁਰਦੁਆਰਾ ਸਾਹਿਬ ਢਹਿ ਢੇਰੀ ਕੀਤੇ, ਉਹ ਸਾਡਾ ਦੁਸ਼ਮਣ ਆ। ਬੀਜੇਪੀ ਨੇ ਉਸਕਾਇਆ, ਲਾਲ ਕ੍ਰਿਸ਼ਨ ਅਡਵਾਨੀ ਮੰਨਦਾ ਕਿ ਮੈਂ ਹਮਲਾ ਕਰਵਾਇਆ। ਫਿਰ ਬੁੱਕਲ ਦੇ ਸੱਪ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ, ਬਾਦਲਾਂ ਨੇ ਸਾਨੂੰ ਜੋ ਕੀਤਾ ਦਸ ਸਾਲ ਦੇ ਵਿੱਚ ਨੌਜਵਾਨੀ ਦਾ ਘਾਣ ਕੀਤਾ। ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਸਾਡਾ ਗਲੀਆਂ ਨਾਲੀਆਂ ਦੇ ਵਿੱਚ ਰੋਲਿਆ ਗਿਆ। ਗਲੀਆਂ ਨਾਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੋਲਿਆ, ਪਰ ਸਾਨੂੰ ਮਿਲਿਆ ਕਿ ਉੱਥੇ ਵੀ ਦੋ ਨੌਜਵਾਨ ਸ਼ਹੀਦ ਕਰ ਦਿੱਤੇ ਗਏ, ਪੁਲਿਸ ਅਣਪਛਾਤੀ ਹੋ ਗਈ। ਫਿਰ ਕੈਪਟਨ ਅਮਰਿੰਦਰ ਸਿੰਘ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਰਕਾਰ ਬਣਾਈ। ਪੰਜ ਸਾਲ ਫਿਰ ਅਸੀਂ ਮੋਰਚੇ ਲਾਉਂਦੇ ਰਹਿ ਗਏ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ। ਫਿਰ ਬਦਲਾਅ ਵਾਲਿਆਂ ਨੇ ਨਾਅਰਾ ਦਿੱਤਾ ਕਿ ਅਸੀਂ ਸਾਰਾ ਕੁਝ ਬਦਲ ਦਿਆਂਗੇ, ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਂਗੇ। ਉਹ ਚਾਰ ਹਫ਼ਤੇ ਕਹਿੰਦਾ ਸੀ, ਇੱਕ ਹਫ਼ਤੇ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਨੂੰ ਕਹਿੰਦੇ ਫੜ ਕੇ ਅੰਦਰ ਦੇ ਦਿਆਂਗੇ, ਸਿਕਿਉਰਿਟੀ ਨਹੀਂ ਲੈਂਦੇ, ਸੱਥਾਂ ਚੋਂ ਸਰਕਾਰ ਚੱਲੂ।
ਹੋਰ ਕਿਸਾਨਾਂ ਨੂੰ ਇੱਕ ਇਹਨਾਂ ਦੀ ਬੀਬੀ ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦਿਉ। ਅਨੇਕਾਂ ਤਰ੍ਹਾਂ ਦੇ ਇਹਨਾਂ ਨੇ ਆਪਾਂ ਨੂੰ ਦਿਨੇ ਸੁਪਨੇ ਦਿਖਾਏ। ਕਹਿੰਦਾ ਹੈਲੀਕਾਪਟਰ ਦੇ ਝੂਟੇ ਨਹੀਂ ਲੈਂਦੇ, ਚਾਰ ਘੰਟੇ ਪੰਜਾਬ ਦੇ ਕਹਿੰਦਾ ਇਧਰੋਂ ਉਧਰਲੇ ਸਿਰੇ ਨੂੰ ਜਾਣ ਨੂੰ ਲੱਗਦੇ ਨੇ। ਨਾਰਮਲ ਆਇਆ ਕਰੂ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਮੁੱਖ ਮੰਤਰੀ ਪ੍ਰਧਾਨ ਮੰਤਰੀ ਫਿਰਦੇ ਨੇ। ਲੋਕਾਂ ਨੇ ਸੋਚਿਆ ਵੀ ਠੀਕ ਆ ਭਗਵੰਤ ਮਾਨ ਕਹਿੰਦਾ, ਕਿਉਂਕਿ ਉਹ ਕਮੇਡੀਅਨ ਆ, ਉਹਨੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਬੀਬੀਆਂ ਨੂੰ ਕਹਿੰਦੇ ਹਜ਼ਾਰ ਰੁਪਇਆ ਦੇ ਦਾਂਗੇ, ਗੋਰੇ ਨੌਕਰੀਆਂ ਕਰਨ ਆਉਣਗੇ। ਚੌਦਾਂ ਦੇ ਵਿੱਚ ਇਹ ਪਾਰਟੀ ਭਗਵੰਤ ਮਾਨ ਪਹਿਲੀ ਵਾਰ ਖੜਾ ਸੀ। ਆਹ ਗੱਲ ਤੁਹਾਡੇ ਧਿਆਨ 'ਚ ਹੋਊ, ਸੁਣ ਲਿਓ। ਦੋ ਹਜ਼ਾਰ ਚੌਦਾਂ ਦੇ ਵਿੱਚ ਭਗਵੰਤ ਮਾਨ ਤੇ ਇਹਦੇ ਸਮੁੱਚੇ ਚਾਰ ਐਮਪੀ ਜਿਤਾਏ ਸੀ ਆਪਾਂ ਪੰਜਾਬ ਵਾਲਿਆਂ ਨੇ। ਦਫ਼ਤਰਾਂ ਦੇ ਉਦਘਾਟਨ ਕੀਤੇ, ਜੁੱਤੀਆਂ ਗੰਢਣ ਵਾਲੇ ਮੇਖਾ ਜਿਹੜੇ ਜੁੱਤੀਆਂ ਗੰਢਦੇ ਹੁੰਦੇ ਨੇ ਮੋਚੀ, ਜਾਂ ਰਿਕਸ਼ਾ ਚਾਲਕਾਂ ਤੋਂ ਓਕੇ ਫਿਰ ਰਿਕਸ਼ਾ ਚਾਲਕ ਸੀ, ਉਹਨਾਂ ਤੋਂ ਦਫ਼ਤਰਾਂ ਦੇ ਉਦਘਾਟਨ ਕਰਾਏ। ਕਹਿਣ ਦਾ ਮਤਲਬ ਇੰਨੇ ਡਰਾਮੇ ਕਰੇ, ਲੋਕਾਂ ਨੇ ਕਿਹਾ ਨੀਂਹ ਪੱਥਰਾਂ ਤੇ ਮਜ਼ਦੂਰਾਂ ਦੇ ਨਾਂ। ਜਿੱਦੇ ਮੁੱਖ ਮੰਤਰੀ ਬਣ ਗਿਆ, ਉਹਨਾਂ ਕੋਲੇ ਬਾਦਲਾਂ ਕੋਲੇ ਇੱਕ ਹਜ਼ਾਰ ਬੰਦਾ ਸਿਕਿਉਰਿਟੀ ਦਾ ਸੀ, ਇਹਦੇ ਕੋਲੇ ਬਾਰਾਂ ਸੌ ਆ, ਕਹਿੰਦਾ ਪ੍ਰੋਟੋਕਾਲ ਆ। ਅੱਜ ਸੱਥਾਂ ਦੇ ਵਿੱਚ ਆਉਣੋਂ ਡਰ ਲੱਗਦਾ, ਏਸੀ ਪੈਲਸਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ ਜਾਂ ਕਿਸੇ ਆਪਦੇ ਵਰਕਰ ਦੇ ਘਰੇ ਜਿਹਦੇ ਏਸੀ ਲੱਗਿਆ ਕਮਰੇ ਦੇ ਵਿੱਚ। ਅੱਜ ਧੁੱਪ ਲੱਗਦੀ ਆ ਸੱਥਾਂ ਦੇ ਵਿੱਚ ਆਉਂਦਿਆਂ ਨੂੰ। ਦੂਜੇ ਪਾਸੇ ਕੌਮ ਦਾ ਲੀਡਰ ਚਾਲੀ ਸਾਲ ਤੋਂ ਤੁਹਾਡੀ ਲੜਾਈ ਲੜਦਾ, ਜਿਹੜਾ ਕੁਰਸੀ ਦੀ ਖਾਤਰ ਲੜਾਈ ਨਹੀਂ ਲੜਦਾ, ਜਿਹੜਾ ਕੌਮ ਅਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ। ਫੈਸਲਾ ਤੁਸੀਂ ਕਰਨਾ। ਡੇਢ ਸਾਲ ਪਹਿਲਾਂ ਪਾਰਲੀਮੈਂਟ ਦੇ ਵਿੱਚ ਭੇਜਿਆ ਉਹਨਾਂ ਨੂੰ, ਜਿੱਥੇ ਉਹਨਾਂ ਨੇ ਸਾਡੇ ਮੁੱਦੇ ਉੱਥੇ ਪਾਰਲੀਮੈਂਟ ਦੀ ਪਾਰਲੀਮੈਂਟ ਦੇ ਵਿੱਚ ਚੱਕੇ, ਵਿਦੇਸ਼ਾਂ ਦੇ ਵਿੱਚ ਜਿਹੜੇ ਕਤਲ ਹੋਏ ਨੇ ਸਿੱਖਾਂ ਦੀ ਗੱਲ ਪੂਰੇ ਵਰਲਡ ਦੇ ਵਿੱਚ ਚੱਕੀ ਗਈ। ਉੱਥੇ ਆਪਣੇ ਇਖਤਿਆਰੀ ਕੋਟੇ ਦੇ ਵਿੱਚੋਂ ਹਰ ਪਿੰਡ ਨੂੰ ਜਿੰਨਾ ਕੁ ਬਣਦਾ ਸੀ ਯੋਗਦਾਨ ਦਿੱਤਾ। ਉਸੇ ਦੇ ਤਹਿਤ ਤੁਹਾਡੇ ਨਗਰ ਨੂੰ ਵੀ ਇੱਕ ਵਾਟਰ ਟੈਂਕ ਦਿੱਤਾ ਗਿਆ। ਅਸੀਂ ਕਹਿੰਦੇ ਆ ਕਿ ਪੰਜ ਸਾਲ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਓ, ਜਿਹੜੇ ਰਹਿੰਦੇ ਵਿਕਾਸ ਨੇ ਉਹ ਵੀ ਪੂਰੇ ਹੋਣਗੇ। ਅੱਜ ਹਰ ਵਰਗ ਦੁਖੀ ਆ, ਚਾਹੇ ਕਿਸਾਨ, ਮੁਲਾਜ਼ਮ, ਮਜ਼ਦੂਰ। ਸੋ ਮੇਰਾ ਹੱਥ ਬੰਨ੍ਹ ਕੇ ਬੇਨਤੀ ਆ, ਕਿ ਭਰਾਵੋ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਜਿੱਥੋਂ ਤੱਕ ਹੁੰਦਾ ਕੋਸ਼ਿਸ਼ ਕਰੋ ਕਿ ਸਮਝਾ ਬੁਝਾ ਕੇ ਕਿ ਕੌਮ ਦਾ ਲੀਡਰ ਪਾਰਲੀਮੈਂਟ ਦੇ ਵਿੱਚ ਜਾਣਾ ਜ਼ਰੂਰੀ ਆ ਜੇ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਨਹੀਂ ਇੱਥੇ ਪਾਣੀ ਖਤਮ ਆ, ਹਵਾ ਗੰਧਲੀ ਹੋਈ ਪਈ ਆ, ਕੈਂਸਰ ਦੀਆਂ ਬਿਮਾਰੀਆਂ ਸਾਡੇ ਘਰਾਂ ਦੇ ਵਿੱਚ ਆ ਗਈਆਂ। ਸੋ ਤੁਸੀਂ ਸੂਝਵਾਨ ਹੋ, ਆਉਣ ਵਾਲੀ ਇੱਕ ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਲਾਲ ਪਿੰਡ ਦੇ ਵਿੱਚੋਂ ਵੱਡੀ ਲੀਡ ਤੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਮੇਰੇ ਤੋਂ ਬਾਅਦ ਬੁਲਾਰੇ ਹੋਰ ਵੀ ਹੈਗੇ ਨੇ, ਉਹਨਾਂ ਦੇ ਵੀ ਤੁਸੀਂ ਵਿਚਾਰ ਸੁਣਨੇ ਨੇ, ਤਲਵਾੜਾ ਸਾਹਿਬ ਵੀ ਪਹੁੰਚ ਰਹੇ ਨੇ। ਸੋ ਮੈਂ ਆਪਣਾ ਸਮਾਂ ਜਿਹੜਾ ਉਹ ਖਤਮ ਕਰਦਾ, ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।